ਨਹੀਂ ਉੱਠ ਰਹੇ। ਤੇ ਹੁਣ ਮੈਂ ਤੁਹਾਨੂੰ ਦੱਸਾਂ ਵੀ ਜਦੋਂ ਬਹੁਤ ਬੰਦੇ ਕੀ ਕਰਦੇ ਨਾ, ਪਹਿਲੇ 'ਚ ਤੁਰੇ ਆਉਂਦੇ ਤੋਂ ਬਾਅਦ ਦੂਜਾ ਦਿੰਦੇ ਆ। ਜਦੋਂ ਪਹਿਲੇ 'ਚ Tractor ਤੁਰਿਆ ਆਉਂਦਾ ਨਾ, ਜਦੋਂ ਦੂਜਾ ਦਿੰਦੇ ਆ ਤਾਂ ਤੁਸੀਂ Tractor ਦੇਖੋ ਵੀ ਇੱਕ ਕਰਮ ਗਾਂਹ ਉਵੇਂ ਹੀ ਰੜ ਜਾਂਦਾ ਕਲੱਚ ਨੱਪੇ ਤੋਂ ਹੀ। ਪਰ ਅੱਜ ਤਾਈਂ ਜੋ ਅਸੀਂ ਹਲ ਵਾਹੁੰਦੇ ਵੇਖੇ ਆ ਜਾਂ ਤੁਸੀਂ ਵੇਖਿਆ ਹੋਊਗਾ, ਜਦੋਂ ਕਿਤੇ ਨਾਲ ਜਵਾਕ ਬੈਠਾ ਹੋਵੇ ਤਾਂ ਸਿਆਣਾ ਬੰਦਾ ਕਲੱਚ ਨੱਪਣ ਤੋਂ ਪਹਿਲਾਂ ਜਵਾਕ ਨੂੰ ਹੱਥ ਪਾਊਗਾ, ਕਿਉਂਕਿ ਜਦੋਂ ਕਲੱਚ ਨੱਪਿਆ ਬ੍ਰੇਕਾਂ ਨਾਲੋਂ ਜ਼ਿਆਦਾ ਯਕਦਮ Tractor ਨੇ ਰੁਕਣਾ ਹੁੰਦਾ ਹਲ ਜੇ ਮਗਰ ਸਹੀ ਲੱਗਦੇ ਹੋਣ। ਲੈ ਮਿੱਤਰੋ, ਕਿਆਰੇ ਤਾਂ ਵੱਡੇ ਆਪਾਂ ਬਹੁਤ ਦੇਣੇ ਆ। ਆਹ ਦੱਸੋ ਫਿਰ, ਪੰਜ ਪੰਜ ਕਿੱਲਿਆਂ, ਸਾਢੇ ਪੰਜ ਪੰਜ, ਛੇ ਛੇ ਕਿੱਲਿਆਂ ਦਾ ਕਿਆਰਾ ਆਹ। ਲੈ ਮਿੱਤਰੋ, ਹੁਣ ਵੈਸੇ ਮੈਂ ਵੀ ਕਹਿੰਦਾ ਹੁੰਦਾ ਸੀ ਵੀ ਜਦੋਂ ਹਲ ਨੂੰ ਤਾਂ ਹਲਾਂ ਨੂੰ ਤਾਂ ਲੈਫਟ ਲਾਉਣੀ ਪੈਣੀ ਆ ਹਨਾ, ਤੇ ਗੱਟੇ ਧਰਿਆਂ ਦਾ ਕੀ ਫਾਇਦਾ। ਪਰ ਗੱਟੇ ਧਰਨੇ ਮਜਬੂਰੀ 'ਚ ਪਾਓ, ਕਿਉਂਕਿ ਤੁਰਿਆ ਤੁਰਿਆ ਜਾਂਦਾ Tractor ਰੈਲਾ ਆ ਜਾਂਦਾ ਸੀ ਤੇ ਇਹ ਤਰ ਜਾਂਦੇ ਸੀ। ਆ ਸੁੱਕਾ ਜੇ ਲਾ ਲੈਂਦੇ ਤਾਂ ਮਿੱਤਰੋ ਇਹਨੂੰ ਰੋਜ਼ ਵਾਂਗੂ ਬਲੋਰ ਮਾਰਨਾ ਪੈਂਦਾ, ਨਹੀਂ ਤਾਂ ਜਮਾਂ ਭਰ ਜਾਂਦਾ। ਹੁਣ ਅਜੇ ਵਿੱਚੋਂ ਹਾਲ ਦਿਖਾਊਂਗਾ ਮੈਂ। ਇਹਦੀ ਜ਼ਰੂਰ ਬਚਤ ਆ ਤੇ ਇਹਦਾ ਤਾਂ ਬੁਰਾ ਹਾਲ ਹੀ ਹੈ। ਲੈ ਮਿੱਤਰੋ, ਕਿਆਰੇ ਤਾਂ ਵੱਡੇ ਆਪਾਂ ਬਹੁਤ ਦੇਣੇ ਆ। ਆਹ ਦੱਸੋ ਫਿਰ, ਪੰਜ ਪੰਜ ਕਿੱਲਿਆਂ, ਸਾਢੇ ਪੰਜ ਪੰਜ, ਛੇ ਛੇ ਕਿੱਲਿਆਂ ਦਾ ਕਿਆਰਾ ਆਹ। ਉਨੀਆਂ ਕਿੱਲਿਆਂ ਦਾ ਟੱਕ ਆ ਇਹ ਆਪਣੇ ਪਿੰਡ ਸਰਪੰਚਾਂ ਦਾ। ਤੇ ਇਹ ਵੇਖ ਲਓ ਤੁਸੀਂ, ਸਾਢੇ ਪੰਜ ਕਿੱਲਿਆਂ ਦਾ ਕਿਆਰਾ ਇੱਕ ਮਿੱਤਰੋ। ਝੋਨੇ ਦੀ ਤਿਆਰੀ ਤਾਂ ਐ ਹੁੰਦੀ ਜਿਵੇਂ ਘਰੇ ਨਹੀਂ ਆਪਾਂ ਵਿਆਹ ਵਾਲੇ ਘਰ ਸਵਾਰਦੇ ਆ, ਵਿਆਹ ਵਾਲਾ ਕੰਮ ਹੀ ਹੁੰਦਾ ਝੋਨੇ ਦਾ ਤਾਂ। ਆਹ ਕਿਰਾਏ ਲਾਉਣ ਦਾ ਤਾਂ ਬਾਹਲਾ ਸਵਾਦ ਆਉਂਦਾ ਮੈਨੂੰ, ਸਿਰਾ ਹੀ ਲੱਗ ਜਾਂਦਾ ਵੀ ਪੂਰੇ ਚਾਅ ਨਾਲ ਕਿਰਾਏ ਲਾਈਦੇ ਆ। ਤੁਸੀਂ ਦੇਖੋ ਆਹ ਸੂਟ ਸੂਟ ਫਰਾਰੀ ਦੀ ਹੈ ਮਿੱਟੀ, ਐ ਨਹੀਂ ਕਿਤੇ ਦੌੜੀ ਬਣਾ ਦਾਂਗੇ ਆਪਾਂ। ਐ ਕਿਰਾਇਆ ਪਤਾ ਨਹੀਂ ਲੱਗਦਾ ਜੇ ਖਾਲੀ ਹੁੰਦਾ। ਆਹ ਨਾਲ ਨਾਲ ਸਾਰਾ ਉੱਚਾ ਜੀ।
ਲੈ ਵੀਰੋ, ਆ ਤਾਂ ਹੁਣ ਆਪਾਂ ਸਿੰਪਲ ਹਲ ਜਿਵੇਂ ਲਾਉਣੇ ਹੁੰਦੇ ਆ ਵੈਸੇ ਵਾਹ ਕੇ ਦਿਖਾਉਣੇ ਆ, ਤੇ ਅੱਗੇ ਇਹਦੇ ਬਾਰੇ ਆਪਾਂ ਗੱਲਾਂ ਬਾਤਾਂ ਕਰਦੇ ਆਂ ਵੀ ਦੂਜੇ ਹਾਈ 'ਚ Tractor ਚੱਲਦਾ ਹੁੰਦਾ ਜਾਂ ਕੀ ਸਿਸਟਮ ਹੁੰਦਾ ਸਾਰਾ।
ਹਾਂਜੀ ਮਿੱਤਰੋ, ਤਾਂ ਹੋ ਸਕਦਾ ਵੀਡੀਓ ਪਹਿਲਾਂ ਦੀ ਚੱਲੀ ਜਾਂਦੀ ਹੋਵੇ, ਪਰ ਸਵਾਗਤ ਆ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ। ਇੰਸਟਾਗ੍ਰਾਮ ਤੇ ਜਾਂ YouTube ਤੇ ਆਪਾਂ ਨੂੰ ਅਕਸਰ ਬੇਵਕੂਫ ਬਣਾਉਂਦਾ ਮੇਰੇ ਵਰਗਾ, ਮੈਂ ਵੀ ਵਿੱਚ ਗਿਣੂੰਗਾ, ਕਿਉਂਕਿ ਆਪਾਂ ਵੀ ਚੈਨਲ ਚਲਾਉਣੇ ਆ, ਕਿਤੇ ਕਿਤੇ ਆਪਾਂ ਵੀ ਲਿਖ ਕੇ ਪਾ ਦਿੰਦੇ ਆ ਵੀ ਦੂਜਾ ਹਾਈ ਤੇ ਤੀਜਾ ਹਾਈ। ਉਹ ਦੂਜਾ ਤੀਜਾ ਹਾਈ ਆਪਣਾ ਕੰਟਰੋਲਰ ਤੇ ਨਾਲ ਲਿਖਿਆ ਹੁੰਦਾ ਵੀ ਕੰਟਰੋਲ ਕਰਕੇ ਲਾ ਰਹੇ ਆ ਆਪਾਂ। ਤੇ ਆਮ ਹੁਣ ਸੁੱਕਾ ਪੱਟਣਾ ਹੋਵੇ ਤਾਂ ਤੁਹਾਨੂੰ ਪਤਾ ਵੀ ਦੂਜੇ ਹਾਈ 'ਚ ਪੱਟਦਾ ਨੀ ਗਾ, ਇਹ ਪੱਟਦਾ ਤੁਰ ਪੈਂਦਾ ਜਿੰਨੇ ਪਹਿਲੇ 'ਚ ਹਲ ਲਾਉਂਦਾ, ਪਰ ਉਹ ਗੇੜੇ ਦੋ ਕੀ ਲਿਆਊਗਾ, ਉਹਨੂੰ ਗਰਮ ਹੋ ਜਾਊਗਾ। ਪਰ ਆਮ ਜਿਵੇਂ ਇੰਸਟਾਗ੍ਰਾਮ ਤੇ ਰੀਲਾਂ ਆਈ ਜਾਂਦੀਆਂ ਹੁੰਦੀਆਂ ਸੁੱਕੇ 'ਚ, ਉਹ ਸਿਰਫ ਇੱਕ ਵੀਡੀਓ ਵਾਸਤੇ ਹੁੰਦੀਆਂ, ਉਹ ਬਹੁਤ ਭਰਾਵਾਂ ਨੂੰ ਮੰਨਣਾ ਚਾਹੀਦਾ। ਤੇ ਨਹੀਂ ਆਮ ਹੀ ਬੰਦੇ ਫੋਨ ਕਰੀ ਜਾਂਦੇ ਰਹਿੰਦੇ ਆ ਜੀ ਸਾਡਾ ਨਹੀਂ ਖਿੱਚਦਾ, ਲੋਕ ਦੂਜੇ ਹਾਈ 'ਚ ਵਾਹੀ ਜਾਂਦੇ ਆ। ਤਾਂ ਉਹਦੇ ਪਿੱਛੇ ਕਹਾਣੀ ਕੀ ਹੁੰਦੀ ਹੈ, ਜਿਵੇਂ ਤੁਹਾਨੂੰ ਆਪਾਂ ਮੇਨ ਦੱਸ ਗਏ ਵੀ ਹੁਣ ਆਹ ਪਹਿਲੇ ਹਾਈ ਦੇ ਵਿੱਚ ਹਲ ਲਾਉਂਦਾ, ਪੂਰੇ ਪੂਰੇ ਹਲ ਜੇ ਲਾਉਂਦਾ, ਐਵੇਂ ਆਖਾਂ ਮੈਂ ਬਾਹਲੇ ਡੂੰਘੇ ਨਹੀਂ ਲਾਉਂਦਾ ਗਾ, ਸਲਿੱਪ ਲੈਣ ਲੱਗ ਜਾਂਦਾ। ਸਲਿੱਪ ਤਾਂ ਅਠਾਰਾਂ ਦੇ ਟਾਇਰਾਂ 'ਚ ਵੀ ਹੁਣ ਲਈ ਜਾਂਦਾ, ਤੇਰਾਂ ਹਲ ਆ ਇਹ। ਤਾਂ ਇਹ ਸੁੱਕਾ ਪੱਟਣ ਵਾਲੀ ਗੱਲ ਇਹਦੇ 'ਚ ਹਜੇ ਹੈ ਨਹੀਂ ਗੀ, ਕਿਉਂਕਿ ਇਹਨੂੰ ਪਾਣੀ ਟੁੱਟ ਗਿਆ ਤੇ ਇੱਕ ਵਾਲਾ ਕਰਿਆ ਹੋਇਆ, ਪਾਣੀ ਲੱਗਿਆ ਹੋਇਆ, ਪਾਣੀ ਨੂੰ ਹੋ ਗਏ ਵੀਹ ਦਿਨ ਤੇ ਹਜੇ ਪਰ ਡਲੇ ਉੱਠ ਰਹੇ ਆ, ਉਹਨੇ ਨਹੀਂ ਉੱਠ ਰਹੇ। ਤੇ ਹੁਣ ਮੈਂ ਤੁਹਾਨੂੰ ਦੱਸਾਂ ਵੀ ਜਦੋਂ ਬਹੁਤ ਬੰਦੇ ਕੀ ਕਰਦੇ ਨਾ, ਪਹਿਲੇ 'ਚ ਤੁਰੇ ਆਉਂਦੇ ਤੋਂ ਬਾਅਦ ਦੂਜਾ ਦਿੰਦੇ ਆ। ਜਦੋਂ ਪਹਿਲੇ 'ਚ Tractor ਤੁਰਿਆ ਆਉਂਦਾ ਨਾ, ਜਦੋਂ ਦੂਜਾ ਦਿੰਦੇ ਆ ਤਾਂ ਤੁਸੀਂ Tractor ਦੇਖੋ ਵੀ ਇੱਕ ਕਰਮ ਗਾਂਹ ਉਵੇਂ ਹੀ ਰੜ ਜਾਂਦਾ ਕਲੱਚ ਨੱਪੇ ਤੋਂ ਹੀ। ਪਰ ਅੱਜ ਤਾਈਂ ਜੋ ਅਸੀਂ ਹਲ ਵਾਹੁੰਦੇ ਵੇਖੇ ਆ ਜਾਂ ਤੁਸੀਂ ਵੇਖਿਆ ਹੋਊਗਾ, ਜਦੋਂ ਕਿਤੇ ਨਾਲ ਜਵਾਕ ਬੈਠਾ ਹੋਵੇ ਤਾਂ ਸਿਆਣਾ ਬੰਦਾ ਕਲੱਚ ਨੱਪਣ ਤੋਂ ਪਹਿਲਾਂ ਜਵਾਕ ਨੂੰ ਹੱਥ ਪਾਊਗਾ, ਕਿਉਂਕਿ ਜਦੋਂ ਕਲੱਚ ਨੱਪਿਆ ਬ੍ਰੇਕਾਂ ਨਾਲੋਂ ਜ਼ਿਆਦਾ ਯਕਦਮ Tractor ਨੇ ਰੁਕਣਾ ਹੁੰਦਾ ਹਲ ਜੇ ਮਗਰ ਸਹੀ ਲੱਗਦੇ ਹੋਣ। ਤਾਂ ਤੁਸੀਂ ਜੇ ਕੋਈ ਵੀ ਆਪਣਾ ਬੰਦਾ ਦਿਖਾਉਂਦਾ ਵੀ ਮੇਰਾ ਦੂਜੇ 'ਚ ਤੁਰਦਾ, ਤਾਂ ਉਹਦਾ ਉੱਥੋਂ ਚੈੱਕ ਕਰ ਸਕਦਾ ਵੀ ਹਲ ਕਿੰਨੇ ਕੁ ਲੱਗਦੇ ਹੁੰਦੇ ਆ। ਜੇ ਕਲੱਚ ਨੱਪੇ ਤੋਂ Tractor ਉਹਦਾ ਰਿੜ ਕੇ ਫੇਰ ਦੂਜਾ ਦਿੱਤਾ ਵੀ ਜੋ ਕਲੱਚ ਨੱਪਿਆ ਜਾਮ ਨਹੀਂ ਹੋਇਆ ਇੱਕ ਥਾਂ, ਤਾਂ ਤੁਸੀਂ ਹਿਸਾਬ ਲਾ ਲਓ ਵੀ
ਵੀ ਹਲ ਵਿਖਾਵੇ ਵਾਸਤੇ ਹੀ ਲਾ ਰਿਹਾ, ਕੋਈ ਹਲ ਬਹੁਤੇ ਨਹੀਂ ਲੱਗ ਰਹੇ।
ਠੀਕ ਹੈ ਜੀ। ਤਾਂ ਇਹ ਬੜੇ ਬੰਦਿਆਂ ਨੂੰ ਗੱਲ ਮਾੜੀ ਲੱਗੂਗੀ, ਪਰ ਉਹ ਸੱਚਾਈ ਹੈ। ਹੁਣ ਤੁਹਾਨੂੰ ਮੈਂ ਅਸੀਂ ਇਹਨੂੰ ਕਹਿਣਾ ਮੁੰਡੇ ਨੂੰ ਤੋਰੀ ਮਾੜਾ ਜਿਹਾ, ਤੇ ਜਦੋਂ ਕਲੱਚ ਨੱਪਾਂਗੇ ਆਪਾਂ ਤੇ ਯਕਦਮ Tractor ਖੜੂਗਾ। ਜੇ ਹਾਂ ਕੰਟਰੋਲ ਤੇ ਊਂ ਹੀ ਲਾ ਕੇ ਦਿਖਾਉਣੇ ਆਪਾਂ, ਫੇਰ ਕੁਛ ਕਹਿ ਨਹੀਂ ਸਕਦੇ।
ਕੰਟਰੋਲ ਤੇ ਮਤਲਬ ਮੇਰਾ ਇਹ ਹੈ ਵੀ ਹਲ ਨਾ ਮਾਤਰ ਹੀ ਲਾਉਣੇ, ਜਮਾਂ ਬਸ ਫਾਲੇ ਹੀ ਲੁਕਾਉਣੇ। ਹੁਣ ਵੀਰ ਕਈ ਕਹਿਣਗੇ ਵੀ ਹੌਲੀ ਬਾਹਲਾ ਸੀਗਾ, ਤਾਂ ਕੋਈ ਨਹੀਂ, ਅੱਗੇ ਵੇਟ ਕਰੋ, ਆਪਾਂ ਦੋ ਹਜ਼ਾਰ ਬਾਈ ਸੌ ਆਰ ਪੀ ਐਮ 'ਤੇ ਜਾ ਕੇ ਵੀ ਕਲੱਚ ਦੇ ਕੇ ਤੁਹਾਨੂੰ ਦਿਖਾਵਾਂਗੇ।
ਇਹ ਇੱਕ ਵੀਡੀਓ ਦਾ ਆਪਣਾ ਵੈਸੇ ਨੌਲੇਜ ਦੇਣਾ ਹੀ ਆ ਲੋਕਾਂ ਨੂੰ, ਕਿਸੇ ਦੇ ਆਪਾਂ ਮਾੜਾ ਕਰਨ ਦੀ ਆਪਣੀ ਇਹਦੇ 'ਚ ਕੋਈ ਮਨ ਦੀ ਇੱਛਾ ਹੈ ਨਹੀਂ ਗੀ। ਹੁਣ ਇੱਥੇ ਟੂਲ ਥੱਲੇ ਵੱਜਿਆ, ਟੂਲ ਮਗਰਾੜ ਤੇ ਰੱਖਿਆ ਹੋਇਆ ਸੀ।
ਇਹ ਤੁਸੀਂ ਹਿਸਾਬ ਲਾਇਆ ਕਰੋ ਬਈ ਅਗਲਾ ਕਿੰਨੇ ਕੁ ਹਲ ਲਾਈ ਆਉਂਦਾ। ਹੁਣ ਇਹ ਤੋਂ ਬਾਅਦ ਦੂਜਾ ਵੀ ਲਾ ਕੇ ਦਿਖਾਵਾਂਗੇ ਉਵੇਂ ਸੇਮ ਲੋਕਾਂ ਨੂੰ, ਤੇ ਛੇਤੀ ਬੰਦੇ ਨੂੰ ਪਤਾ ਨਹੀਂ ਲੱਗਣਾ। ਪਰ ਬਰੀਕੀ 'ਚ ਦੇਖਿਓ ਤੁਸੀਂ, Tractor ਰੁਕੇ ਬਿਨਾਂ ਰੁੜਿਆ ਜਾਂਦਾ, ਦੂਜਾ ਲੈ ਲਊਗਾ ਤੇ ਜਦੋਂ ਕਲੱਚ ਨੱਪਾਂਗੇ। ਹਨੀ
ਜਿਹੜੀ ਸਹੀ ਵਾਹੀ ਹੁੰਦੀ ਆ ਉਹ ਪਹਿਲੇ ਹਾਈ ਦੇ ਵਿੱਚ ਹੀ ਹੁੰਦੀ ਆ, ਨੋਰਮਲ ਸਪੀਡ 'ਤੇ। ਆਪਾਂ ਜ਼ਿਆਦਾ ਤੇਜ਼ ਜਾ ਕੇ ਮੱਥੇ 'ਤੇ Tractor ਕਿਵੇਂ ਮੋੜਾਂਗੇ, ਮੁੜਦਾ ਹੀ ਨਹੀਂ। ਇਹਨੂੰ ਦੂਜੇ ਦੇ ਵਿੱਚ ਮੱਥੇ 'ਤੇ ਮੋੜਨਾ ਬਹੁਤ ਔਖਾ ਹੋ ਜਾਂਦਾ। ਜੇ ਚਲੋ ਆਪਾਂ ਹਲ ਕਹਿ ਦਈਏ ਵੀ ਲਾਉਂਦਾ ਵੀ ਹੋਵੇ ਦੂਜੇ ਦੇ ਵਿੱਚ ਤਾਂ, ਪਰ ਮੁੜਦਾ ਹੀ ਨਹੀਂ ਗਾ। ਸਹੀ ਵਾਹੀ ਪਹਿਲੇ ਦੀ ਆ। ਮੋਡੀਫਿਕੇਸ਼ਨਾਂ ਪਿੱਛੇ ਇਕੱਲੀ ਇਹ ਚੀਜ਼ ਮਾਰੇ ਨਾ ਤੁਰ ਪਿਆ ਕਰੋ ਵੀਰੋ ਵੀ ਦੋਨਾਂ ਦਾ ਦੂਜੇ 'ਚ ਤੁਰਿਆ ਆਉਂਦਾ, ਤੋਰਨਾ ਸਾਰਿਆਂ ਨੂੰ ਪਹਿਲੇ 'ਚ ਹੀ ਪੈਂਦਾ। ਜੇ ਆਪਣਾ ਹੁਣ Tractor ਤੁਰੇ ਜਾਂਦੇ ਤੇ ਦੂਜਾ ਲਾਉਣੇ ਆ ਵੀ ਹੁਣ ਇੱਥੇ Tractor ਰਿੜੂਗਾ, ਆਪਣੇ ਆਪ ਰਿੜੂਗਾ, ਇੱਕਦਮ ਨਹੀਂ ਰੁਕਣਾ, ਕਿਉਂਕਿ ਹਲ ਬਹੁਤ ਘੱਟ ਲੱਗ ਰਹੇ ਆ। ਆਹ ਦੇਖੋ ਤੁਸੀਂ।
ਤਾਂ ਹਾਂ ਮਿੱਤਰੋ, ਹੁਣ ਤੁਹਾਨੂੰ ਦਿਖਾਇਆ ਸੀ ਆਪਾਂ ਵੀ ਜਿਵੇਂ ਸੁੱਕੇ ਅੱਪੜ ਨੂੰ ਆਪਾਂ ਪਹਿਲੇ ਹਾਈ ਦੇ ਵਿੱਚ ਪੱਟਦੇ ਆ ਨਾ, ਭਾਵੇਂ ਕਿੰਨੀ ਮੋਡੀਫਿਕੇਸ਼ਨ ਹੋਈ ਆ, ਉਹ ਦੂਜੇ ਹਾਈ ਦੇ ਵਿੱਚ ਜਾਂ ਓਵਰ ਸਪੀਡ ਤੇ Tractor ਨਹੀਂ ਪੱਟੂਗਾ। ਜੇ ਪੱਟੂਗਾ ਵੀ ਤਾਂ ਹਲ ਹੀ ਨਹੀਂ ਚੱਜ ਨਾਲ ਲੱਗਣੇ। ਹੁਣ ਤੁਰਿਆ ਤਾਂ ਇਹ ਵੀ ਆਉਂਦਾ, ਪਰ ਇਹ ਤਾਂ ਚਲੋ ਇੰਟਰਕੂਲਰ ਲੱਗਣ ਵਾਲਾ ਜਾਂ ਇੰਟਰਕੂਲਰ ਹੈ ਨਹੀਂ, ਤਾਂ ਇੱਕ ਅਠਾਰਾਂ ਦੇ ਟਾਇਰਾਂ ਕਰਕੇ ਦੂਜੇ ਦੇ ਵਿੱਚ ਟੈਂਪਰੇਚਰ ਦਿਖਾਉਂਦਾ। ਪਰ ਅਸਲ ਮਾਇਨੇ ਦੇ ਵਿੱਚ ਕੋਈ ਵੀ ਬੰਦਾ ਆ ਮੋਡੀਫਿਕੇਸ਼ਨ ਵਾਲੇ ਟਰੈਕਟਰਾਂ ਨੂੰ, ਖਾਸ ਕਰਕੇ ਮੇਰੇ ਨੂੰ ਨਾ, ਕਿਸੇ ਨੂੰ ਨਹੀਂ ਕਹਿੰਦੇ, ਚਲੋ ਅਗਲਾ ਕੋਈ ਸਾਡੀ ਰੋਟੀ 'ਚ ਭਾਨੀ ਮਾਰਦਾ, ਪਰ ਵੀ ਆਪਣੇ ਨੂੰ ਵੇਖ ਕੇ ਕੋਈ ਮੈਨੂੰ ਫੋਨ ਨਾ ਕਰਿਆ ਕਰੋ ਵੀ ਅਸੀਂ ਕਰਾਉਣਾ। ਵੀਰੋ, ਵਾਹੀਵਾਨ Tractor ਦਾ, ਖੇਤੀ ਵਾਲੇ Tractor ਦਾ ਇਹਦੇ ਨਾਲ ਕੋਈ ਲਿੰਕ ਨਹੀਂ। ਮੈਂ ਪਹਿਲਾਂ ਵੀ ਤੁਹਾਨੂੰ ਆਹਣਾ ਹੁੰਦਾ, ਜਿਹੜਾ ਖੇਤੀ ਦੇ Tractor ਆ ਉਹਨੂੰ ਕਿਸੇ ਮੋਡੀਫਿਕੇਸ਼ਨ ਦੀ ਲੋੜ ਨਹੀਂ ਹੈਗੀ। ਹਾਂ, ਜੇ ਤੁਹਾਡਾ ਪੰਪ ਸਲੋ ਰੇਸ ਤੇ ਤੁਰਦਾ ਜੋ ਬੰਦ ਹੁੰਦਾ, ਜਾਂ ਕਈ ਵਾਰੀ ਕਲੱਚ ਛੱਡ ਕੇ ਆਪਾਂ ਦਵਾ ਦਾ ਕਲੱਚ ਨੱਪਦੇ ਆ ਉੱਠਦਾ ਨਹੀਂ, ਤਾਂ ਉੱਥੋਂ ਮਾੜਾ ਜਿਹਾ ਆਈਡੀਆ ਲਾਇਆ ਕਰੋ ਵੀ ਪੰਪ 'ਚ ਤੁਹਾਡੇ ਪ੍ਰੋਬਲਮ ਆ। ਜੇ ਕਿਸੇ ਨੇ Tractor ਪੁਰਾਣਾ ਲਿਆ ਤਾਂ ਉਹ ਚੀਜ਼ ਤੁਸੀਂ ਜ਼ਰੂਰ ਚੈੱਕ ਕਰਵਾ ਸਕਦੇ ਆ। ਬਾਕੀ ਇਹ ਮੋਡੀਫਿਕੇਸ਼ਨਾਂ 'ਚ ਮੈਂ ਤਾਂ ਨਹੀਂ ਕਹਿੰਦਾ ਵੀ ਵੜਿਆ ਕਰੋ, ਕਿਉਂਕਿ ਇਹਦੇ 'ਚ ਲਾਂਭੇ ਵਾਲੇ ਕੰਮ ਬਹੁਤ ਹੋ ਜਾਂਦੇ ਆ, ਫਿਰ ਅਗਲੇ ਨਾਲ ਲੜਾ ਲੜਾਈ ਵਾਲਾ ਕੰਮ ਬਣ ਜਾਂਦਾ। ਤੇ ਹੋ ਸਕੇ ਤਾਂ Tractor ਆਪਣਾ ਰੀਜਨਲ ਰੱਖਿਆ ਕਰੋ।
ਕਿਉਂਕਿ ਇਹਦੇ ਵਿੱਚ ਓਰੀਜਨਲ ਦੇ ਵਿੱਚ ਭਾਵੇਂ ਦੁਪਹਿਰੇ ਵਾਹੀ ਜਾਓ, ਤੁਹਾਨੂੰ ਐਂ ਨਹੀਂ Tractor ਗਰਮ ਹੋਊਗਾ। ਹੁਣ Tractor ਗਰਮ ਹੋਊਗਾ ਜੇ ਇਹਨੂੰ ਮੈਂ ਓਵਰ ਚਲਾਊਂਗਾ ਲੋਡ ਤੇ। ਜੇ ਨਾਰਮਲ ਹਾਈ ਲਾਈ, ਨਾਰਮਲ ਹਲ ਲਾਉਣੇ ਆ ਤਾਂ ਤੁਰਿਆ ਆਉਂਦਾ, ਪਰ ਜੇ ਓਵਰ ਧੱਕਾ ਕਰੀ ਜਾਵਾਂਗਾ ਤਾਂ ਇਹ ਮਸਾਂ ਪੰਦਰਾਂ ਮਿੰਟ ਚੱਲਦਾ, ਉਦੋਂ ਬਾਅਦ ਟੈਂਪਰੇਚਰ ਤਾਂ ਲੈ ਜਾਂਦਾ। ਤੁਰਿਆ ਉੱਥੇ ਹੋਰ ਆਊਗਾ, ਪਰ ਧੱਕਾ ਤਾਂ ਧੱਕਾ ਹੀ ਆ Tractor ਨਾਲ।
ਹੁਣ ਟੈਂਪਰੇਚਰ ਵੀਰੋ ਐਂ ਨਾ ਆਖਿਓ ਵੀ ਇਹਦੇ ਇੰਟਰਕੂਲਰ ਲੱਗਣ ਵਾਲਾ ਜਾਂ ਉਹ ਜਾਂ ਵੋ, ਇਹਦਾ ਰੈਡੀਏਟਰ ਸਾਫ਼ ਹੋਣ ਵਾਲਾ, ਤਾਂ ਕਰਕੇ ਥੋੜ੍ਹਾ ਜਿਹਾ ਗਰਮ ਛੇਤੀ ਹੁੰਦਾ, ਪਰ ਵਾਹੀ 'ਤੇ ਜਿੰਨਾ ਕੁ ਲੋਡ ਇਹਨੇ ਲੈਣਾ ਹੁੰਦਾ ਉੱਥੇ ਬਿਲਕੁਲ ਨਹੀਂ ਸੂਈ ਹਿਲਾਉਂਦਾ ਹੈਗਾ। ਅਤੇ ਬਾਕੀ ਇਹ ਵੀਡੀਓ ਦਾ ਪਰਪਸ ਆਪਣਾ ਇਹੀ ਸੀ ਮੇਨ ਵੀ ਵੀਰਾਂ ਨੂੰ ਦੱਸੀਏ ਵੀ ਆਪਣਾ ਵੀ Tractor ਭਾਈ ਕੋਈ ਬਾਹਲਾ ਤਗੜਾ ਨਹੀਂ ਹੈਗਾ, ਉਹੀ ਕੁਛ ਹੁੰਦਾ ਸਭ ਦਾ। ਤਾਂ ਵੀਡੀਓ ਚੰਗੀ ਲੱਗੀ ਤਾਂ ਮਿੱਤਰੋ ਸ਼ੇਅਰ ਕਰ ਦਿਓ, ਜੇ ਕਿਸੇ ਨੂੰ ਗੱਲ ਮਾੜੀ ਲੱਗੀ ਤਾਂ ਵੀਰੋ ਮਾਫ ਕਰ ਦਿਓ। ਓਕੇ ਜੀ।